ਕੋਇਆ ਦੂਰੋਂ ਚੱਲ ਕੈ ਮਤ ਕੀ ਤੂੰ ਸਰਨਾਇ ਜਿਉ ਮੈਂ ਅਸਰ ਰਖੀ ਚਿੱਤ ਮੈਂ ਮਰ ਸਭੋਂ ਦੁੱਖ ਗਵਾਇ ਜਿਉ ਹਮੇ ਆਵ ਕੁਣ ਭਰੇ ਇੱਕ ਗੁਣ ਨਾਹੀ ਅਮਰਤ ਛਾੜ ਬਿਖੈ ਬਿਖ ਖਾਈ ਮਾਇਆ ਮੋ ਪਰਮ ਪੈ ਭੁੱਲੇ ਸਤਿਦਾਰਾ ਸੋ ਪ੍ਰੀਤ ਲਗਾਈ ਇਕ ਉਤਮ ਪੰਥ ਸੁਨਿਓ ਗੁਰ ਸੰਗਤ ਤਹਿ ਮਿਲੰਤ ਜਮਤਰਾਸ ਮਿਟਾਈ ਇਕ ਅਰਦਾਸ ਬਾਠ ਕੀਰਤ ਕੀ ਗੁਰੂ ਰਾਮਦਾਸ ਰਾ ਕੋ ਸਰਣਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਤਨਸਰੀ ਮਹੰਲਾ ਪੰਜਵਾ ਮੇਰਾ ਲਾਗੋ ਰਾਮ ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਟਿਆ ਕੀਤ ਰਹਾਉ ਮੇਰਾ ਲਾਗੋ RAM ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਟਿਆ ਕੀਤ ਰਹਾਉ ਹੱਥ ਦੇ ਰੱਖਿਓ ਆਪਣਾ ਕਰ ਬਿਰਥਾ ਸਗਲ ਮਟਾਈ ਨਿੰਦਗ ਕੇ ਮੁਖ ਕਾਲੇ ਕੀਨੇ ਜਨ ਕਾ ਆਪ ਸਹਾਈ ਸਚਾ ਸਹਬ ਹੋਆ ਰਖਵਾਲਾ ਰਾਖ ਲੀਏ ਕੰਠ ਲਾਏ ਨਿਰਭਉ ਭੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਸਤਿ ਸਾਹਿਬ ਹੋਆ ਰਖਵੱਲਾ ਰਾਖ ਲਈ ਗੰਠ ਲਾਏ ਨਿਰਭਉ ਭੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸਤਨਾਮ ਸਤਨਾਮ